ਅੱਜ ਬਈ ਆਇਆ ਛੋਟੇ ਜਿਹੇ ਗਿਆਨੀ ਦੀ ਹੱਟੀ ਤੇ, ਕੱਪੜਿਆਂ ਦਾ ਸ਼ੋਰੂਮ ਆ, ਭੈਣ ਵਾਲੇ ਕੱਪੜੇ। ਕੀ ਨਾਮ ਆ ਦੁਕਾਨ ਦਾ?
ਬਰਕਤ ਲਹਿੰਗਾ ਹਾਊਸ।
ਸੰਗਰੂਰ।
ਸੰਗਰੂਰ।
ਸੂਟ ਸਭ ਤੋਂ ਸਸਤੇ ਦੇਵੋਗੇ, ਪੱਕੀ ਗੱਲ ਹੈਗੀ? ਦਿਖਾ ਦਈਏ ਫਿਰ। ਸਾਰਿਆਂ ਨੂੰ ਕਹਦੇ ਕਿ ਵੀਡੀਓ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗੇ ਕੱਪੜੇ।
ਵੀਡੀਓ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਕਿਵੇਂ ਲੱਗੇ ਕੱਪੜੇ।
ਕਿ ਮੇਰੇ ਬਿਜ਼ਨਸ ਨੂੰ ਵਧਾਇਓ।
ਮੇਰੇ ਬਿਜ਼ਨਸ ਨੂੰ ਵਧਾਇਓ।
ਲਓ ਬਾਈ, ਕਰ ਦਿਓ ਵੀਡੀਓ ਸ਼ੇਅਰ। ਹੁਣ ਤੁਹਾਨੂੰ ਦੱਸਦਾ ਸੂਟਾਂ ਦੇ ਰੇਟਾਂ ਬਾਰੇ। ਇਹ ਆਹ ਕਿਹੜਾ ਕੱਪੜਾ ਬਾਈ?
ਨੈਚੁਰਲ ਕੱਪੜਾ ਜੀ ਆਪਣਾ, ਪਿਓਰ ਹੀ।
ਨੈਚੁਰਲ ਕਰੇਬ?
ਹਾਂਜੀ, ਨੈਚੁਰਲ ਕਰੇਪ ਜੀ।
ਅੱਛਾ, ਆਹ ਸਾਰਾ ਵਰਕ ਹੋਇਆ ਵਧੀਆ, ਨੇੜੇ ਕਰੀ ਮੋਬਾਈਲ, ਜਰੀ ਵਰਕ ਹੋਇਆ ਹਨਾ?
ਹਾਂਜੀ, ਜਰੀ ਵਰਕ ਹੋਇਆ ਹੈ। 650 ਰੁਪਏ ਦਾ ਸੂਟ ਹੈ ਜੀ ਸਾਰਾ ਆਪਣਾ, ਲੈਣ ਦੇਣ ਵਾਸਤੇ ਬਿਲਕੁਲ ਵਧੀਆ ਚੀਜ਼ ਰਹਿੰਦੀ ਹੈ ਜੀ ਇਹ।
650 ਦਾ, ਨਾਲੇ ਦੁਪੱਟਾ।
ਹਾਂਜੀ, ਨਾਲੇ ਦੁਪੱਟਾ ਜੀ।
ਆਹ ਦੁਪੱਟੇ ਤੇ ਵੀ ਵਰਕ ਹੋਇਆ ਬਈ। ਤੇ ਫਿਰ ਅੱਗੇ ਆ ਗਏ, ਹੋਰ ਸੂਟ ਬਹੁਤ ਵਧੀਆ ਪਏ ਨੇ ਬਈ, ਵਧੀਆ ਤੋਂ ਵਧੀਆ ਸੂਟ ਤੁਹਾਨੂੰ ਦਿਖਾਉਣੇ ਆ। ਆਹ ਕੀ ਕੱਪੜਾ ਹੈਗਾ?
ਇਹ ਵੀ ਨੈਚੁਰਲ ਹੈ ਜੀ।
ਇਹ ਕਿੰਨੇ ਦਾ ਹੈਗਾ?
ਇਹ 600 ਰੁਪਏ ਦਾ ਜੀ।
ਇਹ 600 ਰੁਪਏ ਦਾ। ਅੱਗੇ ਆ ਗਿਆ, ਆਹ ਦੇਖੋ ਬਈ, ਆਹ ਜਿਵੇਂ ਹੈਂਡ ਵਰਕ ਹੋਇਆ ਬਈ ਇਹਦੇ ਤੇ।
ਹਾਂਜੀ, ਹੈਂਡ ਵਰਕ ਹੈ ਜੀ, ਸ਼ਿਮਰ ਉੱਤੇ ਹੈਂਡ ਵਰਕ ਹੈ ਜੀ।
ਅੱਛਾ, ਇਹ ਕਿੰਨੇ ਦਾ ਪੈ ਜਾਊਗਾ?
1000 ਰੁਪਏ ਦਾ ਸੂਟ ਹੈ ਜੀ ਸਾਰਾ।
ਕੱਪੜਾ?
ਕਰੇਬ ਹੈ ਜੀ ਕੱਪੜਾ ਪੂਰਾ।
ਅੱਛਾ, ਕਰੇਬ, ਨਾਲ ਦੁਪੱਟਾ ਵੀ ਇਹਦੇ?
ਹਾਂਜੀ, ਦੁਪੱਟਾ ਵੀ ਹੈ ਜੀ।
ਆ ਆ ਗਿਆ ਸਪੈਸ਼ਲੀ ਸੂਟ ਬਾਈ, ਆਹ ਵੇਖੋ।
ਇਹ ਕੋਟਨ ਦਾ ਆ ਗਿਆ ਗਰਮੀ ਵਾਲਾ।
ਅੱਛਾ, ਕਿੰਨੇ ਦਾ ਪਊ ਇਹ?
ਹਾਂਜੀ, ਸਾਰਾ 1000 ਰੁਪਏ ਦਾ ਸੂਟ ਹੈ ਜੀ।
ਨਾਲੇ ਦੁਪੱਟਾ।
ਹਾਂਜੀ।
ਤੇ ਇੱਕ ਬਾਈ ਸਪੈਸ਼ਲੀ ਸੂਟ ਆ ਆ ਗਿਆ, ਚੈੱਕ ਕਰੋ ਸੂਟ, ਚੈੱਕ ਕਰੀ ਚੱਲਿਓ। ਜਿਹੜਾ ਵੀ ਸੂਟ ਲੈਣਾ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ ਤੇ ਸੰਗਰੂਰ ਆ ਕੇ ਵੀ ਦੇਖ ਸਕਦੇ ਹੋ। ਆਹ ਦੇਖੋ, ਇਹ ਕੀ ਕੱਪੜਾ ਬਾਈ?
ਇਹ ਕੋਟਨ ਹੈ ਜੀ ਪਿਓਰ।
ਅੱਛਾ, ਤੇ ਨਾਲ ਇਹਦੇ ਦੁਪੱਟਾ ਆ।
ਦੁਪੱਟਾ ਆ ਗਿਆ ਜੀ, ਨਾਲ ਬੋਟਮ ਆ ਗਈ ਜੀ।
ਆ ਬਾਟਮ ਅਲੱਗ ਦੀ ਹੈ ਮੈਚਿੰਗ ਨਾਲ।
ਹਾਂਜੀ, ਲੱਗ ਜੀ ਮੈਚਿੰਗ ਹੈ ਜੀ ਪੂਰੀ।
ਇਹ ਕਿੰਨੇ ਦਾ ਪਊਗਾ?
1000 ਰੁਪਏ ਦਾ ਜੀ ਇਹ ਵੀ।
1000 ਰੁਪਏ ਦਾ ਸੂਟ ਬਈ। ਇਹੋ ਜਿਹੇ ਸੂਟ ਤੁਹਾਨੂੰ ਜੇ ਤੁਸੀਂ ਬਾਜ਼ਾਰ ਚੋਂ ਪਤਾ ਕਰੋਗੇ 1500 ਦਾ, 1600 ਦਾ, ਪਰ ਇੱਥੇ 1000 1000 ਰੁਪਏ ਦੇ। ਆਹਾ ਬਈ?
ਇਹ 2000 ਰੁਪਏ ਦਾ ਸੂਟ ਹੈ ਜੀ ਆਪਣਾ।
ਆ ਦੇਖੋ ਬਈ, ਨੇੜੇ ਕਰੀ ਮੋਬਾਈਲ।
ਔਰਗੈਂਜ਼ਾ ਕੱਪੜਾ ਜੀ ਪਿਓਰ।
ਆ ਹੈਂਡ ਵਰਕ ਹੋਇਆ ਹੋਇਆ ਹੈਗਾ ਤੇ ਕੱਪੜੇ ਦੀ ਵੈਰਾਈਟੀ ਤਾਂ ਇੰਨੀ ਜ਼ਿਆਦਾ ਪਈ ਆ। ਤੁਸੀਂ ਵੱਡੇ ਵੱਡੇ ਸ਼ੋਰੂਮਾਂ 'ਚ ਚਲੇ ਜਾਓ, ਉੱਥੇ ਰੇਟ ਬਾਹਲੇ ਹੁੰਦੇ ਨੇ, ਪਰ ਕੱਪੜੇ ਦੀ ਵੈਰਾਈਟੀ ਹੁੰਦੀ ਨਹੀਂ। ਇੱਥੇ ਵੈਰਾਈਟੀ ਵੀ ਬਹੁਤ ਆ ਤੇ ਰੇਟ ਵੀ ਘੱਟ ਨੇ। ਆ ਚੈੱਕ ਕਰੋ। ਇੱਕ ਵਾਰ ਆਪਣੀ ਲੋਕੇਸ਼ਨ ਦੱਸ ਦਿਓ ਬਈ ਕਿੱਥੇ ਜਿਆ।
ਆਪਣਾ ਜੀ ਬਰਕਤ ਲਹਿੰਗਾ ਹਾਊਸ, ਰੋਕਸੀ ਰੋਡ, ਸੁਨਾਮੀ ਗੇਟ, ਸੰਗਰੂਰ ਦੇ ਵਿੱਚ ਜੀ।
ਸੰਗਰੂਰ। ਅੱਛਾ, ਤੇ ਮੇਨ ਬਾਈ ਕਿਸੇ ਨੇ ਆਨਲਾਈਨ ਸੂਟ ਵੇਖਣਾ ਹੋਣਾ, ਆਪਣਾ ਪੇਜ ਵਗੈਰਾ ਬਣਿਆ ਹੋਇਆ ਕੋਈ?
ਹਾਂਜੀ, ਹੈਗਾ ਜੀ ਆਪਣਾ ਬਰਕਤ ਲਹਿੰਗਾ ਹਾਊਸ ਦੇ ਨਾਂ ਤੇ ਆਪਣਾ ਪੇਜ ਹੈ ਜੀ।
ਹਾਂਜੀ।
ਫੋਲੋ ਕਰੋ, ਆਪਾਂ ਡੇਲੀ ਉੱਥੇ ਨਵੇਂ ਆਰਟੀਕਲ ਪਾਉਂਦੇ ਆ ਜੀ।
ਜੇ ਕਿਸੇ ਨੇ ਆਨਲਾਈਨ ਮੰਗਵਾਉਣੇ ਹੋਣ, ਫੋਨ ਕਰਕੇ ਮੰਗਵਾ ਸਕਦਾ ਹੈਗਾ?
ਹਾਂਜੀ, ਬਿਲਕੁਲ ਜੀ, ਆਨਲਾਈਨ ਕਦੋਂ ਮਰਜ਼ੀ ਕਾਲ ਕਰੋ, ਫੋਟੋ ਅਗਰ ਕੋਈ ਪਸੰਦ ਆਉਂਦੀ ਹੈ ਇੰਸਟਾਗ੍ਰਾਮ ਤੋਂ ਜਾ ਕੇ ਫੋਟੋ ਭੇਜੋ, ਅਸੀਂ ਕੋਰੀਅਰ ਕਰ ਦਾਂਗੇ ਜੀ।
ਨਾਲ ਦੀ ਨਾਲ ਕੁਰੀਅਰ ਕਰ ਦਵਾਂ। ਦੇਖੋ ਬਈ ਕਿੰਨੀ ਵੈਰਾਈਟੀ ਪਈ ਆ ਤੇ ਲਹਿੰਗੇ ਵੀ ਹੈਗੇ ਆ ਬਾਈ ਉਹਨਾਂ ਨਾਲ, ਮੈਂ ਲਹਿੰਗੇ ਵੀ ਦਿਖਾਵਾਂਗੇ। ਜਿਵੇਂ ਆਹ ਸੂਟ ਆ ਗਏ, ਸੂਟਾਂ ਦੇ ਰੇਟ ਤਾਂ ਤੁਹਾਨੂੰ ਸਾਰਿਆਂ ਦੇ ਦਿਖਾਈ ਦਿੱਤੇ।
ਆਈ
ਆਹ ਕੀ ਕੱਪੜਾ ਬਾਈ?
ਇਹ ਵੀ ਔਰਗੈਂਜ਼ਾ ਉੱਤੇ ਜੀ ਆਪਣਾ ਡੋਲ ਹੈ ਜੀ, ਜਿਹੜਾ ਆਪਣਾ ਨਵੀਂ ਚੀਜ਼ ਚੱਲ ਰਹੀ ਹੈ ਅੱਜ ਕੱਲ੍ਹ।
ਹਾਂ, ਅੱਛਾ, ਤੇ ਇਹ ਕੀ ਰੇਂਜ 'ਚ ਪੈ ਜੂ ਫਿਰ?
ਇਹ ਸਾਰਾ 1500 ਰੁਪਏ ਦਾ ਸੂਟ ਹੈ ਜੀ।
ਆਹ ਦੇਖੋ ਬਾਈ, ਦੁਪੱਟਾ ਨਾਲ ਪੂਰਾ ਵਧੀਆ। ਤੇ ਅੱਗੇ ਆਹ ਸੂਟਾਂ ਦੀ ਵੈਰਾਈਟੀ ਤੁਹਾਨੂੰ ਸਾਰੀ ਦਿਖਾਈ ਦਿੱਤੀ ਆ, ਚੈੱਕ ਕਰ ਲਓ ਬਾਈ। ਆਹ ਵੇਖੋ ਸੂਟ ਬਹੁਤ ਸੋਹਣਾ ਦੇ ਕੱਪੜਾ ਵੇਖੋ, ਨਾਲੇ ਕਲਰ ਵੇਖੋ, ਤੇ ਤਿਤਲੀਆਂ ਵਾਲਾ ਸੂਟ, ਬੈਕ ਤੇ ਵੀ ਇਹਦੇ ਵਧੀਆ ਪ੍ਰਿੰਟ ਹੋਇਆ ਹੋਇਆ ਹਨਾ।
ਹਾਂਜੀ।
ਆਹ ਚੈੱਕ ਕਰੋ, ਨਾਲ ਦੁਪੱਟਾ ਪੂਰਾ ਵਧੀਆ ਕਰੋ, ਦੁਪੱਟੇ ਦੇ ਆਲੇ ਦੁਆਲੇ ਲੈਸ ਲੱਗੀ ਹੋਈ ਹੈਗੀ। ਆਹ ਸਪੈਸ਼ਲ ਵਿਆਹਾਂ ਸ਼ਾਦੀਆਂ ਵਾਲੇ ਆ ਗਏ, ਜਿਵੇਂ ਭੈਣਾਂ ਨੇ ਕੋਈ ਵਿਆਹ ਗਾ, ਆਨੰਦ ਕਾਰਜ ਤੇ ਪਾਉਣੇ ਉਹ ਸੂਟ ਨੇ।
ਹਾਂਜੀ, ਇਹ ਵਿਆਹ ਸ਼ਾਦੀਆਂ ਵਾਲੇ ਸੂਟ ਆ ਗਏ। ਹਾਂਜੀ,
ਇਹ ਤਾਂ ਬਾਜ਼ਾਰ ਚੋਂ ਤਾਂ ਬਹੁਤ ਰੇਂਜ ਦੇ ਹੁੰਦੇ ਨੇ, ਫਿਰ ਤੁਸੀਂ ਕੀ ਰੇਂਜ 'ਚ ਦਿੰਦੇ ਹੋਏ?
ਇਹ ਆਪਣਾ 4500 6000 ਦੀ ਰੇਂਜ 'ਚ ਆ ਜਾਂਦੇ ਨੇ ਜੀ ਇਹ ਆਸ-ਪਾਸ।
ਅੱਛਾ, ਆਹ ਸਾਰੇ ਸੂਟ ਪਏ ਨੇ ਜਾਣੀ ਕਿ।
ਹਾਂਜੀ।
ਤੇ ਦੂਆ ਲਹਿੰਗੇ ਦਿਖਾਈਏ।
ਹਾਂਜੀ,
ਆਹ ਸੂਟ ਚੈੱਕ ਕਰ ਲਓ ਬਾਈ। ਬਾਕੀ ਸਾਰਾ ਕੁਝ ਤੁਸੀਂ ਇਹਨਾਂ ਦੇ ਪੇਜ ਤੇ ਜਾ ਕੇ, ਪੇਜ ਇੰਸਟਾਗ੍ਰਾਮ ਤੇ ਫੋਲੋ ਕਰ ਲਓ, ਉੱਥੇ ਵੀ ਰੇਟ ਵਗੈਰਾ ਸਾਰਾ ਕੁਝ ਦੱਸਦੇ ਰਹਿੰਦੇ ਹੈਗੇ। ਇਹ ਨਹੀਂ ਹੈਗਾ ਵੀ ਰੇਟ ਨਹੀਂ ਦੱਸਣਾ ਹੈਗਾ, ਰੇਟ ਵੀ ਇਕੱਲੀ ਇਕੱਲੀ ਚੀਜ਼ ਦਾ ਮੈਂਸ਼ਨ ਕਰਦੇ ਆ। ਇੱਧਰ ਆ ਗਏ ਲਹਿੰਗੇ, ਬਰਕਤ ਲਹਿੰਗਾ ਹੋ ਸੰਗਰੂਰ ਦੇ ਵਿੱਚ, ਤੇ ਆਹ ਸਾਰੇ ਲਹਿੰਗੇ ਹੈਗੇ। ਇਹਦਾ ਕੀ ਕਿਰਾਇਆ ਵਗੈਰਾ ਹੁੰਦਾ ਬਈ?
ਆਪਣਾ ਕੋਲ ਜੀ 2500 ਤੋਂ ਸ਼ੁਰੂ ਕਰਕੇ ਜੀ ਕਿੰਨੀ ਮਰਜ਼ੀ ਰੇਂਜ ਤੱਕ ਲੈ ਸਕਦੇ ਹੋ, 10,000 ਤੱਕ ਵੀ ਪਏ ਨੇ ਜੀ ਆਪਾਂ ਕੋਲ।
ਅੱਛਾ, ਜਿਹੜੇ ਬਾਜ਼ਾਰ 'ਚ 10-10 ਹਜ਼ਾਰ ਲੈਂਦੇ ਨੇ, ਉਹ ਤੁਸੀਂ 2500 'ਚ ਦੇ ਦਿੰਦੇ ਹੋਗੇ।
2500 3000 ਚ ਦੇ ਦਿੰਦੇ ਜੀ ਆਪਾਂ ਉਹੀ ਲਹਿੰਗੇ।
ਅੱਛਾ, ਆਹ ਲਹਿੰਗੇ ਹੈਗੇ, ਸਾਰੇ ਤਰ੍ਹਾਂ ਦੇ ਲਹਿੰਗੇ ਨੇ।
ਹਾਂਜੀ, ਆਪਾਂ ਕੋਲ ਬ੍ਰਾਈਡਲ ਸਾਰੇ ਹੈ, ਗਰਲਿਸ਼ ਲਹਿੰਗੇ ਵੀ ਹੈ ਜੀ, ਸਾਰਾ ਕੁਝ ਹੈ ਜੀ।
ਹਾਂ, ਅੱਛਾ, ਆਹ ਸਪੈਸ਼ਲ ਵਿਆਹਾਂ ਸ਼ਾਦੀਆਂ 'ਚ ਪਾਉਣ ਵਾਲੇ ਚੈੱਕ।
ਜਿਵੇਂ ਆ ਵਿਆਹ ਸ਼ਾਦੀਆਂ ਚ ਪਾਉਣ ਵਾਸਤੇ ਬ੍ਰਾਈਡਲ ਲਹਿੰਗੇ ਹੈਗੇ ਜੀ, ਨਾਲ ਦੁਪੱਟਾ ਚੋਲੀ ਸਾਰਾ ਕੁਝ ਆ ਜਾਂਦਾ ਜੀ।
ਹਾਂਜੀ ਹਾਂਜੀ,
ਆਪਾਂ ਕੋਲ ਇੱਕ ਚੀਜ਼ ਨਵੀਂ ਆਈ, ਆਪਾਂ ਕੋਲ ਸਾਰੀ ਚੀਜ਼ ਫਰੈਸ਼ ਮਿਲੂਗੀ, ਸਾਰੀਆਂ ਫਰੈਸ਼ ਹੈ ਜੀ, ਅਨਯੂਜ਼ਡ ਨੇ।
ਅੱਛਾ, ਫਰੈਸ਼ ਨੇ ਸਾਰੀਆਂ ਚੀਜ਼ਾਂ। ਜੇ ਕਿਸੇ ਨੇ ਇਹ ਮੁੱਲ ਲੈਣਾ, ਮੁੱਲ ਵੀ ਦੇ ਦੋਗੇ?
ਹਾਂਜੀ, ਮੁੱਲ ਵੀ ਦੇ ਦਾਂਗੇ ਜੀ।
ਆਹ ਚੈੱਕ ਕਰ ਲਓ ਬਈ। ਤੇ ਇੱਕ ਗਾਊਨ ਚਾਹੀਦਾ ਹੁੰਦਾ ਬਈ ਕੁੜੀਆਂ ਨੂੰ, ਜਿਵੇਂ ਵਿਆਹਾਂ ਸ਼ਾਦੀਆਂ 'ਚ ਪਾਉਣ ਨੂੰ, ਉਹ ਵੀ ਮਿਲ ਜਾਣਗੇ?
ਹਾਂਜੀ, ਲਹਿੰਗਾ ਚੋਲੀ ਗਾਊਨ ਸਾਰਾ ਕੁਝ ਮਿਲ ਜਾਂਦਾ ਜੀ।
ਅੱਛਾ, ਪਏ ਨੇ, ਖੋਲ ਕੇ ਦਿਖਾਓ ਇੱਕ ਦੋ।
ਜਿਵੇਂ ਕਿ ਆਹ ਗਾਊਨ ਆ ਗਿਆ ਜੀ,
ਆਹ ਚੈੱਕ ਕਰੋ, ਇਹਨਾਂ ਦਾ ਕੀ ਕਿਰਾਇਆ ਜਾ ਬਈ?
ਇਹ ਸਾਰਾ 2500 3000 ਇਹ ਕਿਰਾਇਆ ਚੱਲਦਾ ਜੀ ਗਾਊਨ ਦਾ।
ਜਾਣੀ ਕਿ ਐ ਬਣਾ ਦੂਗਾ ਐਕਟਰਨੀਆਂ ਵਰਗੀ ਲੁੱਕ।
ਹਾਂਜੀ, ਐਨ ਪੂਰੀ ਜੀ। ਹਾਂਜੀ, ਇਹ ਪੱਗਾਂ ਆ ਗਈਆਂ ਫੁੱਲ ਵੈਲ ਆ ਜੀ ਵਿਮਲ ਦੀ ਜੀ।
ਇਹਨਾਂ ਦੇ ਕੋਈ ਫਿੱਟਣ ਫੁੱਟਣ ਦੀ ਗਾਰੰਟੀ ਹੈਗੀ?
ਦੇਖੋ ਜੀ ਕੱਪੜਾ ਹੈ ਜੀ, ਬਟ ਆਪਣੀ ਉਨੀ ਜ਼ਿੰਮੇਵਾਰੀ ਹੁੰਦੀ ਹੈ ਕਿ ਇਹ ਦਿੱਕਤ ਨਹੀਂ ਕਰਦਾ ਕੋਈ ਵੀ।
ਅੱਛਾ, ਇੱਕ ਸਾਲ ਤੱਕ ਦੀ ਗਾਰੰਟੀ ਹੈਗੀ।
1 ਸਾਲ ਤੱਕ ਦੀ ਗਾਰੰਟੀ ਹੈ ਜੀ।
ਤੇ ਆਹ ਬਈ ਆ ਗਏ ਸਰਦੀਆਂ ਦੇ ਕੱਪੜੇ ਹੈ।
ਹਾਂਜੀ,
ਅੱਛਾ, ਇਹ ਖੋਲ ਕੇ ਦਿਖਾਈਏ।
ਆ ਪਿਆ ਜੀ ਪੀਸ।
ਪਿਆ ਖੋਲਿਆ। ਆਹ ਚੈੱਕ ਕਰੋ ਬਈ ਸਰਦੀਆਂ ਵਾਲੇ ਇਹ ਕੱਪੜਾ ਕੀ ਹੈ ਬਈ?
ਇਹ ਪਸ਼ਮੀਨਾ ਜੀ।
ਪਸ਼ਮੀਨੇ ਦੇ ਸੂਟ ਕੀ ਰੇਂਜ 'ਚ ਪੈਂਦੇ ਆ ਬਈ ਇਹ?
ਇਹ ਸਾਰੇ 1000 1100 ਦੀ ਰੇਂਜ ਚ ਆਉਣਗੇ ਜੀ।
1000 1100 ਦੀ ਰੇਂਜ 'ਚ ਬਈ ਪਸ਼ਮੀਨੇ ਦੇ ਸੂਟ ਤੁਹਾਨੂੰ ਕਿਤੋਂ ਨਹੀਂ ਮਿਲਣੇ, ਮਿਲਣਗੇ ਬਾਈ ਉਹਨਾਂ ਤੋਂ ਬਰਕਤ ਲਹਿੰਗਾ ਸੰਗਰੂਰ। ਤੇ ਆਹ ਸਾਰੇ ਡਿਜ਼ਾਈਨ ਪਏ ਅਲੱਗ-ਅਲੱਗ ਹਨਾ।
ਕੱਪੜੇ ਦੀ ਪੂਰੀ ਗਾਰੰਟੀ ਹੈ ਜੀ, ਵੂਰ ਵੂਰ ਕੁਛ ਨਹੀਂ ਆਉਂਦਾ ਇਹ 'ਤੇ, ਪੂਰੀ ਗਾਰੰਟੀ ਹੈ ਜੀ।
ਪੂਰੀ ਗਾਰੰਟੀ ਹੈਗੀ। ਜਿਵੇਂ ਪੱਗਾਂ ਪਈਆਂ ਨੇ ਬਈ, ਪੱਗਾਂ ਦੇ ਐ ਮੰਨ ਲਓ ਵੀ ਪੰਜ ਚਾਰ ਵਾਰ ਬੰਨ੍ਹਦੇ ਆ, ਰੰਗ ਜੇ ਫਿੱਟ ਜਾਂਦੇ, ਇਹਨਾਂ ਦੀ ਗਾਰੰਟੀ ਕੋਈ
ਇਹਨਾਂ 'ਚ ਕੋਈ ਚੱਕਰ ਨਹੀਂ ਹੈਗਾ ਜੀ, ਵਾਪਸ ਦੇ ਜਿਓ ਕਦੋਂ ਮਰਜ਼ੀ ਪੀਸ ਜੀ। ਇਹ 1 ਸਾਲ ਦੀ ਗਾਰੰਟੀ ਹੈ ਜੀ।
ਕਿੰਨੇ ਟਾਈਮ ਦੀ ਗਾਰੰਟੀ ਆ? ਤੇ ਲੋਕੇਸ਼ਨ ਬਾਈ ਤੁਸੀਂ ਦੇਖ ਰਹੇ ਹੋਗੇ ਸੰਗਰੂਰ, ਜਦੋਂ ਆਪਾਂ ਬਾਜ਼ਾਰ 'ਚ ਵੜੀਏ, ਆ ਬਰਕਤ ਲਹਿੰਗਾ ਹਾਊਸ ਉੱਪਰ ਜਾ ਕੇ, ਤੇ ਨੀਚੇ ਕਾਹਦਾ ਸ਼ੋਰੂਮ ਆ ਬਾਈ ਇਹ?
ਥੱਲੇ ਕੈਲੀ ਰੂਟਸ ਦਾ ਸ਼ੋਰੂਮ ਹੈ ਜੀ, ਉੱਪਰ ਆਪਣਾ ਆ ਗਿਆ ਜੀ ਬਰਕਤ ਲਹਿੰਗਾ ਉਸ ਦੇ ਨਾਂ 'ਤੇ।
ਤੇ ਉੱਪਰ ਆਪਣਾ ਆ ਗਿਆ। ਤੇ ਆਹ ਕੱਪੜੇ ਕਿਹੜੇ ਪੈਣੇ ਬਾਈ?
ਇਹ ਸਾਰੀਆਂ ਡਰੈਸਾਂ ਆ ਗਈਆਂ ਜੀ, ਜਿਵੇਂ ਆਪਣੇ ਪਲਾਜ਼ੋ ਸੂਟ ਆ ਗਿਆ, ਹੋਰ ਚੀਜ਼ਾਂ ਗਈਆਂ ਜਿਹੜੀਆਂ ਕੁੜੀਆਂ ਅੱਜ ਕੱਲ੍ਹ ਪਸੰਦ ਕਰਦੀਆਂ ਨੇ ਉਂਝ ਪਾਉਣ ਨੂੰ, ਸਾਰੀ ਆਈਟਮਾਂ ਹੀ ਮਿਲ ਜਾਣਗੀਆਂ ਜੀ।
ਹਾਂਜੀ, ਜਾਣੀ ਕਿ ਕੁੜੀਆਂ ਵਾਲੇ ਸਾਰੇ ਕੱਪੜੇ ਮਿਲ ਜਾਣਗੇ। ਆਹ ਚੀਜ਼ਾਂ ਕਿੱਥੋਂ ਮਿਲਣਗੀਆਂ ਤੁਹਾਨੂੰ? ਬਰਕਤ ਲਹਿੰਗਾ ਹਾਊਸ ਸੰਗਰੂਰ।
ਬਰਕ
ਤੇ ਇਹ ਤਾਂ ਬਣੇ ਬਣਾਈ ਆ ਬਾਈ ਹਨਾ?
ਹਾਂਜੀ, ਬਣਿਆ ਬਣਾਇਆ ਰੈਡੀਮੇਡ ਹੈ ਜੀ ਇਹ ਸਾਰਾ।
ਅੱਛਾ, ਆਹ ਸਾਰੀਆਂ ਪਈਆਂ ਨੇ।
ਡਰੈਸਾਂ ਸਾਰੀਆਂ ਡਰੈਸਾਂ ਨੇ ਜੀ ਆਪਾਂ ਕੋਲੇ, ਕਿਹੋ ਜਿਹੀ ਮਰਜ਼ੀ ਡਰੈਸ ਲਓ, ਹੋਰ ਬਥੇਰੀ ਚੀਜ਼ਾਂ ਆ ਜਾਂਦੀਆਂ ਨੇ।
ਹਾਂਜੀ ਹਾਂ, ਦਿਖਾ ਦਿਓ ਕਦੋਂ ਖੋਲ ਕੇ ਹੋਰ। ਬਾਕੀ ਬਈ ਪੇਜ ਜ਼ਰੂਰ ਫੋਲੋ ਕਰ ਲਿਓ। ਇੱਧਰ ਲਿਆਓ ਕੈਮਰਾ। ਪੇਜ ਤੇ ਸਾਰਾ ਕੁਝ ਹੀ ਪਾਉਂਦੇ ਰਹਿੰਦੇ ਆ ਵੀ ਕੀ ਕੀ ਕੱਪੜਾ ਇਹਨਾਂ ਕੋਲੇ ਹੈਗਾ ਗਾ, ਉਹ ਫੋਲੋ ਕਰਕੇ ਉੱਥੋਂ ਕੱਪੜਾ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ। ਸੰਗਰੂਰ ਦੇ ਵਿੱਚ ਬਾਈ ਉਹਨਾਂ ਦਾ ਸ਼ੋਰੂਮ ਹੈਗਾ, ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਤੇ ਫੋਨ ਕਰਕੇ ਲੈ ਸਕਦੇ ਹੋ। ਧੰਨਵਾਦ ਜੀ।